ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹੋਸਟ ਅਰਸ਼ਦੀਪ ਕੌਰ। ਗੱਲ ਕਰਦੇ ਹਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜੋ ਆਪਦੇ ਹੀ ਵਿਵਾਦਾਂ ਵਿੱਚ ਕਸੂਤੇ ਫਸ ਗਏ ਹਨ। ਮਜੀਠਾ ਇਲਾਕਾ ਦੇ ਵਿੱਚ ਜੋ 25 ਲੋਕਾਂ ਦੀ ਜ਼ਹਿਰੀਲੀ ਸ਼ਰਾਬ ਸੇਵਨ ਕਰਨ ਨਾਲ ਮੌਤ ਹੋ ਗਈ ਹੈ ਤੇ ਉਹਨਾਂ ਦੇ ਪਰਿਵਾਰਾਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 10 ਲੱਖ ਰੁਪਈਆ ਤੇ ਨਾਲ ਨੌਕਰੀ ਦੇਣ ਦੀ ਗੱਲ ਕੀਤੀ ਸੀ ਕਿ ਉਹਨਾਂ ਦੇ ਚੁੱਲ੍ਹੇ ਬਲਦੇ ਰਹਿ ਸਕਣ। ਉਹਨਾਂ ਵਿੱਚੋਂ ਇੱਕ ਵੀਡੀਓ ਵੇਖੀ ਗਈ ਜਿਸ ਵਿੱਚ ਪੰਜ ਧੀਆਂ ਦੇ ਪਿਓ ਦੀ ਡੈਥ ਹੁੰਦੀ ਹੈ ਤੇ ਉਹ ਵੀਡੀਓ ਵੇਖ ਕੇ ਹਰ ਇੱਕ ਇਨਸਾਨ ਦੀ ਅੱਖ ਨਮ ਹੋ ਗਈ ਜਾਂ ਕਹਿ ਲਓ ਬਹੁਤ ਹੀ ਤਰਸਯੋਗ ਸੀ। ਗੱਲ ਕਰਦੇ ਹਾਂ ਭਗਵੰਤ ਸਿੰਘ ਮਾਨ, ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਨੇ ਇਹਦੇ ਤੇ ਡਿਸੀਜਨ ਤਾਂ ਲਿਆ, ਐਸਐਚਓ ਵੀ ਰਿਟਾਇਰਡ ਹੋ ਗਿਆ, ਡੀਐਸਪੀ ਵੀ ਰਿਟਾਇਰਡ ਹੋ ਗਿਆ, ਪਰ ਡੀਜੀਆਈ ਨਹੀਂ ਰਿਟਾਇਰਡ ਕੀਤਾ ਗਿਆ। ਜੋ ਇਹਦੇ ਵਿੱਚ ਲੋਕ ਗ੍ਰਿਫਤਾਰ ਹੋਏ, ਹਜੇ ਤੱਕ ਕਿਸੇ ਤਰ੍ਹਾਂ ਦੀ ਪੁਸ਼ਟੀ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਹਰ ਸਰਕਾਰ ਆਪਣਾ ਹੀ ਭਲਾ ਚਾਹੁੰਦੀ ਹੈ ਜਾਂ ਆਪਣਾ ਹੀ ਘਰ ਭਰਦੀ ਹੈ। ਆਮ ਜਨਤਾ ਪਾਰਟੀ ਵੀ ਉਹਨਾਂ ਤਰ੍ਹਾਂ ਹੀ ਕੰਮ ਕਰ ਰਹੀ ਹੈ। ਹਰ ਪਾਰਟੀ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ, ਚਾਹੇ ਉਹ ਆਮ ਜਨਤਾ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਸ਼੍ਰੋਮਣੀ ਕਮੇਟੀ ਹੋਵੇ, ਹਰ ਸਾਈਡ ਤੋਂ ਇਹਦਾ ਰੋਸ ਜਤਾਇਆ ਜਾ ਰਿਹਾ। 7 ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ, ਲੇਕਿਨ ਹਲੇ ਤੱਕ 10 ਮੁਲਾਜ਼ਮ ਗ੍ਰਿਫਤਾਰ ਵੀ ਹੋਏ ਹਨ, ਲੇਕਿਨ ਕਿਸੇ ਤਰੀਕੇ ਦਾ ਕੋਈ ਵੀ ਹੱਲ ਸਾਹਮਣੇ ਨਹੀਂ ਆਇਆ। ਇਹ ਜੋ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ, ਉਹ ਆਪਣੇ ਹੀ ਆਮ ਆਦਮੀ ਪਾਰਟੀ ਦੇ MLA Kunwar Vijay Partap Singh ji ਦਾ ਹੈ। ਇਹ ਕਿੰਨਾ ਕੁ ਸੱਚ ਹੈ ਜਾਂ ਕਿੰਨਾ ਕੁ ਝੂਠ ਹੈ, ਇਹ ਅਸੀਂ ਨਹੀਂ ਜਾਣਦੇ, ਲੇਕਿਨ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਖੁਦ ਹੀ ਇਹਨਾਂ ਚੀਜ਼ਾਂ ਤੇ ਟਿੱਪਣੀ ਕੀਤੀ ਹੈ। ਇਹਦਾ ਹੁਣ ਸਾਹਮਣੇ ਨਿਕਲ ਕੇ ਹੱਲ ਕੀ ਆਏਗਾ, ਇਹ ਜਿਵੇਂ ਹੀ ਕੋਈ ਬਿਆਨ ਜਾਂ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੁਬਾਰਾ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।